ਦੁਸਹਿਰਾ ਹੈਗਾ, ਹਰ ਸਾਲ ਅਸੀਂ ਮਨਾਉਂਦੇ ਹਾਂ ਬੜੀ ਧੂਮ-ਧਾਮ ਨਾਲ। ਇਸ ਵਾਰ ਫੇਰ ਅਸੀਂ ਪਰਸਰਾਮ ਨਗਰ ਢਿੱਲੋਂ ਕਲੋਨੀ ਦੀ ਬੈਕ ਸਾਈਡ ਤੇ ਮਨਾ ਰਹੇ ਹਾਂ ਬੜੀ ਧੂਮ-ਧਾਮ ਦੇ ਨਾਲ। ਤੇ ਇਸ ਦੁਸਹਿਰੇ ਦੀ ਖਾਸੀਅਤ ਹੈ ਕਿ ਇਹਨੂੰ ਲੋਕ 100-100 ਕਿਲੋਮੀਟਰ ਤੱਕ ਦੇਖਣ ਲਈ ਆਉਂਦੇ ਆ। ਇਹਦੇ ਅੰਦਰ ਜਿਹੜਾ ਰਾਵਣ ਤੋਂ ਜ਼ਿਆਦਾ ਖਤਰਨਾਕ ਅੱਜ ਪੰਜਾਬ ਦੇ ਅੰਦਰ ਚਿੱਟਾ ਬਣਿਆ ਹੋਇਆ। ਚਿੱਟੇ ਦਾ ਵੀ ਅਸੀਂ ਇੱਕ ਬੁੱਤ ਬਣਵਾਇਆ 55 ਫੁੱਟ ਦਾ, ਜਿਹਦੇ ਅੰਦਰ ਸਾਰੀਆਂ ਸਰਿੰਜਾਂ ਲਾਈਆਂ ਜਾ ਰਹੀਆਂ ਤੇ ਉਹਦੇ ਨਾਲ ਜਿਹੜਾ ਬੰਦੇ ਦੇ ਜਦੋਂ ਟੀਕੇ ਲੱਗਣ ਲੱਗ ਜਾਂਦੇ, ਉਹ ਬੰਦਾ ਕਿਵੇਂ ਮਰਦਾ, ਕਿਵੇਂ ਤੜਫ ਤੜਫ ਕੇ ਮਰਦਾ, ਕਿਵੇਂ ਉਹਦੀਆਂ ਨਸਾਂ ਖਤਮ ਹੋ ਜਾਂਦੀਆਂ, ਕਿਵੇਂ ਉਹਦੇ 'ਚ ਖੂਨ ਟਪਕਣ ਲੱਗ ਜਾਂਦਾ, ਉਹ ਅਸੀਂ ਇਸ ਦੁਸਹਿਰਾ ਗਰਾਊਂਡ ਦੇ ਅੰਦਰ ਦਿਖਾਉਣ ਲੱਗੇ ਹਾਂ। ਪਹਿਲੀ ਵਾਰੀ ਪੰਜਾਬ ਦੇ ਅੰਦਰ ਹੋ ਰਿਹਾ, ਕਿਉਂਕਿ ਰਾਵਣ ਤਾਂ ਇਕੱਲਾ ਹੋਰ ਸਿਸਟਮ ਸੀ, ਰਾਵਣ ਨੇ ਤਾਂ ਇਕੱਲਾ ਆਪਦੀ ਮੁਕਤੀ ਪਾਉਣ ਲਈ ਸਭ ਕੁਝ ਕੀਤਾ, ਪਰ ਆਹ ਜਿਹੜਾ ਚਿੱਟਾ ਇਦੋਂ ਜ਼ਿਆਦਾ ਖਤਰਨਾਕ ਹੈ, ਜਿਹੜਾ ਹਰ ਚੌਰਾਹੇ ਤੇ ਅੱਜ ਰਾਵਣ ਖੜਿਆ, ਹਰ ਚੌਰਾਹੇ ਤੇ ਅੱਜ ਰਾਵਣ ਖੜਿਆ। ਤੇ ਰਾਵਣ ਨੂੰ ਅੱਜ ਮਾਰਨ ਦੀ ਲੋੜ ਨਹੀਂ, ਚਿੱਟੇ ਨੂੰ ਮਾਰਨ ਦੀ ਲੋੜ ਹੈ। ਤੇ ਅਸੀਂ ਇਹ ਪਰੰਪਰਾ ਨੂੰ ਨਿਭਾਉਂਦੇ ਹੋਏ ਅੱਗੇ ਕਰ ਰਹੇ ਹਾਂ। ਚਾਰ ਬੁੱਤ ਇੱਥੇ ਬਣਾਏ ਆ, ਦੋ ਬੁੱਤ ਇੱਕ ਰਾਵਣ ਕੁੰਭਕਰਨ ਦਾ, ਤੀਜਾ ਬੁੱਤ ਦਾ ਜਿਹੜਾ ਨਾਮ ਦੱਸੂਗਾ ਉਹਨੂੰ 5100 ਰੁਪਏ ਇਨਾਮ ਦਿੱਤਾ ਜਾਊਗਾ ਤੇ ਚੌਥਾ ਬੁੱਤ ਚਿੱਟੇ ਦਾ। ਜਿਹੜੀ ਇਸ ਗਰਾਊਂਡ ਦੇ ਅੰਦਰ ਆਤਿਸ਼ਬਾਜ਼ੀ ਚੱਲੂਗੀ, ਉਹ ਦੇਖੋਗੇ ਤੁਸੀਂ 1.25 ਘੰਟੇ ਦੇ ਲਈ ਇਸ ਗਰਾਊਂਡ ਦੇ ਅੰਦਰ ਐ ਜਗਮਗ ਹੋਊਗੀ ਤੇ ਬਠਿੰਡੇ ਦੇ ਕਿਸੇ ਵੀ ਖੁੰਝੇ ਦੇ ਉਚਾਈ 'ਚ ਖੜ ਕੇ, 30 ਕਿਲੋਮੀਟਰ ਏਰੀਏ 'ਚ ਖੜ ਕੇ ਇਸ ਏਰੀਏ ਦੇ ਅੰਦਰ ਦੇਖ ਸਕਦੇ ਹੋ ਕਿ ਕਦੇ ਲਾਲ, ਨੀਲਾ, ਪੀਲਾ, ਸੰਤਰੀ ਹੈ, ਇਹ ਰੰਗ ਹੈ ਜਿਹੜਾ ਆਸਮਾਨ ਇੱਥੋਂ ਬਦਲੀ ਜਾਊਗਾ। ਤੇ ਦੋ ਵਾਰੀ ਸਾਡੇ ਹਿੰਦੁਸਤਾਨ ਦਾ ਜਿਹੜਾ ਫਲਾਈਂਗ ਹੈ ਆਸਮਾਨ ਦੇ ਅੰਦਰ ਨਜ਼ਰ ਆਊਗਾ ਝੰਡਾ ਜਿਹੜਾ ਹਿੰਦੁਸਤਾਨ। ਪੇਂਟਿੰਗ ਕਰਤੀ, ਉਹ ਅੱਡ ਵਾਲਾ ਸਿਸਟਮ ਬਣਾਤਾ ਵੀ ਮੈਂ ਮੁੱਛਾਂ ਸੀਗੀਆਂ ਪਹਿਲਾਂ ਕਾਗਜ਼ ਨਾਲ ਐਂ ਲਾ ਦਿੰਦੇ ਸੀ, ਹੁਣ ਆਹ ਦੇਖੋ ਐਂ ਲੱਗਦਾ ਵੀ ਵਿਸ਼ਾਲ ਮੁੱਛਾਂ ਖੜੀਆਂ।
ਕਿੰਨੇ ਪੁਤਲੇ ਟੋਟਲ?
ਚਾਰ।
ਰਾਵਣ, ਕੁੰਭਕਰਨ, ਮੇਘਨਾਥ ਤੇ
ਦੋ ਪੁਤਲੇ ਤਾਂ ਰਾਵਣ ਤੇ ਕੁੰਭਕਰਨ ਦੇ ਆ, ਬਾਕੀ ਦੋਵਾਂ ਤੇ ਨਾਮ ਰੱਖਿਆ ਹੋਇਆ। ਇੱਕ ਬਹੁਤ ਜ਼ਬਰਦਸਤ ਸਿਸਟਮ ਬਣਾਇਆ, ਉਹ ਤੁਹਾਨੂੰ ਬਾਅਦ ਚ ਦੱਸਾਂਗੇ ਜਦੋਂ ਕੁਛ।
ਆ ਵੀ ਮਾੜਾ ਜਿਹਾ ਇੱਧਰੋਂ ਵੀ ਦਿਖਾ ਦਿਓ।
ਪਹਿਲਾਂ ਨਾਲੋਂ ਕੀ ਫਰਕ ਹੈ ਇਸ ਬੁੱਤਾਂ ਦੇ ਵਿੱਚ?
ਬੁੱਤਾਂ 'ਚ ਤਾਂ ਹੈਗਾ ਹੀ ਹੈ, ਬੁੱਤਾਂ ਹੀ ਆ ਹੁਣ ਸਾਰਾ ਸਿਸਟਮ ਹੀ ਬਦਲਿਆ ਹੋਇਆ। ਦੁਸਹਿਰਾ ਹੈਗਾ, ਹਰ ਸਾਲ ਅਸੀਂ ਮਨਾਉਂਦੇ ਹਾਂ ਬੜੀ ਧੂਮ-ਧਾਮ ਨਾਲ। ਇਸ ਵਾਰ ਫੇਰ ਅਸੀਂ ਪਰਸਰਾਮ ਨਗਰ ਢਿੱਲੋਂ ਕਲੋਨੀ ਦੀ ਬੈਕ ਸਾਈਡ ਤੇ ਮਨਾ ਰਹੇ ਹਾਂ ਬੜੀ ਧੂਮ-ਧਾਮ ਦੇ ਨਾਲ। ਤੇ ਇਸ ਦੁਸਹਿਰੇ ਦੀ ਖਾਸੀਅਤ ਹੈ ਕਿ ਇਹਨੂੰ ਲੋਕ 100-100 ਕਿਲੋਮੀਟਰ ਤੱਕ ਦੇਖਣ ਲਈ ਆਉਂਦੇ ਆ। ਇਹਦੇ ਅੰਦਰ ਜਿਹੜਾ ਰਾਵਣ ਤੋਂ ਜ਼ਿਆਦਾ ਖਤਰਨਾਕ ਅੱਜ ਪੰਜਾਬ ਦੇ ਅੰਦਰ ਚਿੱਟਾ ਬਣਿਆ ਹੋਇਆ। ਚਿੱਟੇ ਦਾ ਵੀ ਅਸੀਂ ਇੱਕ ਬੁੱਤ ਬਣਵਾਇਆ 55 ਫੁੱਟ ਦਾ, ਜਿਹਦੇ ਅੰਦਰ ਸਾਰੀਆਂ ਸਰਿੰਜਾਂ ਲਾਈਆਂ ਜਾ ਰਹੀਆਂ ਤੇ ਉਹਦੇ ਨਾਲ ਜਿਹੜਾ ਬੰਦੇ ਦੇ ਜਦੋਂ ਟੀਕੇ ਲੱਗਣ ਲੱਗ ਜਾਂਦੇ, ਉਹ ਬੰਦਾ ਕਿਵੇਂ ਮਰਦਾ, ਕਿਵੇਂ ਤੜਫ ਤੜਫ ਕੇ ਮਰਦਾ, ਕਿਵੇਂ ਉਹਦੀਆਂ ਨਸਾਂ ਖਤਮ ਹੋ ਜਾਂਦੀਆਂ, ਕਿਵੇਂ ਉਹਦੇ 'ਚ ਖੂਨ ਟਪਕਣ ਲੱਗ ਜਾਂਦਾ, ਉਹ ਅਸੀਂ ਇਸ ਦੁਸਹਿਰਾ ਗਰਾਊਂਡ ਦੇ ਅੰਦਰ ਦਿਖਾਉਣ ਲੱਗੇ ਹਾਂ। ਪਹਿਲੀ ਵਾਰੀ ਪੰਜਾਬ ਦੇ ਅੰਦਰ ਹੋ ਰਿਹਾ, ਕਿਉਂਕਿ ਰਾਵਣ ਤਾਂ ਇਕੱਲਾ ਹੋਰ ਸਿਸਟਮ ਸੀ, ਰਾਵਣ ਨੇ ਤਾਂ ਇਕੱਲਾ ਆਪਦੀ ਮੁਕਤੀ ਪਾਉਣ ਲਈ ਸਭ ਕੁਝ ਕੀਤਾ, ਪਰ ਆਹ ਜਿਹੜਾ ਚਿੱਟਾ ਇਦੋਂ ਜ਼ਿਆਦਾ ਖਤਰਨਾਕ ਹੈ, ਜਿਹੜਾ ਹਰ ਚੌਰਾਹੇ ਤੇ ਅੱਜ ਰਾਵਣ ਖੜਿਆ, ਹਰ ਚੌਰਾਹੇ ਤੇ ਅੱਜ ਰਾਵਣ ਖੜਿਆ। ਤੇ ਰਾਵਣ ਨੂੰ ਅੱਜ ਮਾਰਨ ਦੀ ਲੋੜ ਨਹੀਂ, ਚਿੱਟੇ ਨੂੰ ਮਾਰਨ ਦੀ ਲੋੜ ਹੈ। ਤੇ ਅਸੀਂ ਇਹ ਪਰੰਪਰਾ ਨੂੰ ਨਿਭਾਉਂਦੇ ਹੋਏ ਅੱਗੇ ਕਰ ਰਹੇ ਹਾਂ। ਚਾਰ ਬੁੱਤ ਇੱਥੇ ਬਣਾਏ ਆ, ਦੋ ਬੁੱਤ ਇੱਕ ਰਾਵਣ ਕੁੰਭਕਰਨ ਦਾ, ਤੀਜਾ ਬੁੱਤ ਦਾ ਜਿਹੜਾ ਨਾਮ ਦੱਸੂਗਾ ਉਹਨੂੰ 5100 ਰੁਪਏ ਇਨਾਮ ਦਿੱਤਾ ਜਾਊਗਾ ਤੇ ਚੌਥਾ ਬੁੱਤ ਚਿੱਟੇ ਦਾ। ਜਿਹੜੀ ਇਸ ਗਰਾਊਂਡ ਦੇ ਅੰਦਰ ਆਤਿਸ਼ਬਾਜ਼ੀ ਚੱਲੂਗੀ, ਉਹ ਦੇਖੋਗੇ ਤੁਸੀਂ 1.25 ਘੰਟੇ ਦੇ ਲਈ ਇਸ ਗਰਾਊਂਡ ਦੇ ਅੰਦਰ ਐ ਜਗਮਗ ਹੋਊਗੀ ਤੇ ਬਠਿੰਡੇ ਦੇ ਕਿਸੇ ਵੀ ਖੁੰਝੇ ਦੇ ਉਚਾਈ 'ਚ ਖੜ ਕੇ, 30 ਕਿਲੋਮੀਟਰ ਏਰੀਏ 'ਚ ਖੜ ਕੇ ਇਸ ਏਰੀਏ ਦੇ ਅੰਦਰ ਦੇਖ ਸਕਦੇ ਹੋ ਕਿ ਕਦੇ ਲਾਲ, ਨੀਲਾ, ਪੀਲਾ, ਸੰਤਰੀ ਹੈ, ਇਹ ਰੰਗ ਹੈ ਜਿਹੜਾ ਆਸਮਾਨ ਇੱਥੋਂ ਬਦਲੀ ਜਾਊਗਾ ਤੇ ਦੋ ਵਾਰੀ ਸਾਡੇ ਹਿੰਦੁਸਤਾਨ ਦਾ ਜਿਹੜਾ ਫਲਾਈਂਗ ਹੈ ਆਸਮਾਨ ਦੇ ਅੰਦਰ ਨਜ਼ਰ ਆਊਗਾ ਝੰਡਾ ਜਿਹੜਾ ਹਿੰਦੁਸਤਾਨ ਪੇਂਟਿੰਗ ਕਰਤੀ, ਉਹ ਅੱਡ ਵਾਲਾ ਸਿਸਟਮ ਬਣਾਤਾ ਵੀ। ਮੈਂ ਮੁੱਛਾਂ ਸੀਗੀਆਂ ਪਹਿਲਾਂ ਕਾਗਜ਼ ਨਾਲ ਐਂ ਲਾ ਦਿੰਦੇ ਸੀ, ਹੁਣ ਆਹ ਦੇਖੋ ਐਂ ਲੱਗਦਾ ਵੀ ਵਿਸ਼ਾਲ ਮੁੱਛਾਂ ਖੜੀਆਂ।
ਕਿੰਨੇ ਪੁਤਲੇ ਟੋਟਲ?
ਚਾਰ।
ਰਾਵਣ, ਕੁੰਭਕਰਨ, ਮੇਘਨਾਥ ਤੇ
ਦੋ ਪੁਤਲੇ ਤਾਂ ਰਾਵਣ ਤੇ ਕੁੰਭਕਰਨ ਦੇ ਆ, ਬਾਕੀ ਦੋਵਾਂ ਤੇ ਨਾਮ ਰੱਖਿਆ ਹੋਇਆ। ਇੱਕ ਬਹੁਤ ਜ਼ਬਰਦਸਤ ਸਿਸਟਮ ਬਣਾਇਆ, ਉਹ ਤੁਹਾਨੂੰ ਬਾਅਦ ਚ ਦੱਸਾਂਗੇ ਜਦੋਂ ਕੁਛ।
ਆ ਵੀ ਮਾੜਾ ਜਿਹਾ ਇੱਧਰੋਂ ਵੀ ਦਿਖਾ ਦਿਓ।
ਪਹਿਲਾਂ ਨਾਲੋਂ ਕੀ ਫਰਕ ਹੈ ਇਸ ਬੁੱਤਾਂ ਦੇ ਵਿੱਚ?
ਬੁੱਤਾਂ 'ਚ ਤਾਂ ਹੈਗਾ ਹੀ ਹੈ, ਬੁੱਤਾਂ ਹੀ ਆ ਹੁਣ ਸਾਰਾ ਸਿਸਟਮ ਹੀ ਬਦਲਿਆ ਹੋਇਆ। ਦੁਸਹਿਰਾ ਹੈਗਾ, ਹਰ ਸਾਲ ਅਸੀਂ ਮਨਾਉਂਦੇ ਹਾਂ ਬੜੀ ਧੂਮ-ਧਾਮ ਨਾਲ। ਇਸ ਵਾਰ ਫੇਰ ਅਸੀਂ ਪਰਸਰਾਮ ਨਗਰ ਢਿੱਲੋਂ ਕਲੋਨੀ ਦੀ ਬੈਕ ਸਾਈਡ ਤੇ ਮਨਾ ਰਹੇ ਹਾਂ ਬੜੀ ਧੂਮ-ਧਾਮ ਦੇ ਨਾਲ। ਤੇ ਇਸ ਦੁਸਹਿਰੇ ਦੀ ਖਾਸੀਅਤ ਹੈ ਕਿ ਇਹਨੂੰ ਲੋਕ 100-100 ਕਿਲੋਮੀਟਰ ਤੱਕ ਦੇਖਣ ਲਈ ਆਉਂਦੇ ਆ। ਇਹਦੇ ਅੰਦਰ ਜਿਹੜਾ ਰਾਵਣ ਤੋਂ ਜ਼ਿਆਦਾ ਖਤਰਨਾਕ ਅੱਜ ਪੰਜਾਬ ਦੇ ਅੰਦਰ ਚਿੱਟਾ ਬਣਿਆ ਹੋਇਆ। ਚਿੱਟੇ ਦਾ ਵੀ ਅਸੀਂ ਇੱਕ ਬੁੱਤ ਬਣਵਾਇਆ 55 ਫੁੱਟ ਦਾ, ਜਿਹਦੇ ਅੰਦਰ ਸਾਰੀਆਂ ਸਰਿੰਜਾਂ ਲਾਈਆਂ ਜਾ ਰਹੀਆਂ ਤੇ ਉਹਦੇ ਨਾਲ ਜਿਹੜਾ ਬੰਦੇ ਦੇ ਜਦੋਂ ਟੀਕੇ ਲੱਗਣ ਲੱਗ ਜਾਂਦੇ, ਉਹ ਬੰਦਾ ਕਿਵੇਂ ਮਰਦਾ, ਕਿਵੇਂ ਤੜਫ ਤੜਫ ਕੇ ਮਰਦਾ, ਕਿਵੇਂ ਉਹਦੀਆਂ ਨਸਾਂ ਖਤਮ ਹੋ ਜਾਂਦੀਆਂ, ਕਿਵੇਂ ਉਹਦੇ 'ਚ ਖੂਨ ਟਪਕਣ ਲੱਗ ਜਾਂਦਾ, ਉਹ ਅਸੀਂ ਇਸ ਦੁਸਹਿਰਾ ਗਰਾਊਂਡ ਦੇ ਅੰਦਰ ਦਿਖਾਉਣ ਲੱਗੇ ਹਾਂ। ਪਹਿਲੀ ਵਾਰੀ ਪੰਜਾਬ ਦੇ ਅੰਦਰ ਹੋ ਰਿਹਾ, ਕਿਉਂਕਿ ਰਾਵਣ ਤਾਂ ਇਕੱਲਾ ਹੋਰ ਸਿਸਟਮ ਸੀ, ਰਾਵਣ ਨੇ ਤਾਂ ਇਕੱਲਾ ਆਪਦੀ ਮੁਕਤੀ ਪਾਉਣ ਲਈ ਸਭ ਕੁਝ ਕੀਤਾ, ਪਰ ਆਹ ਜਿਹੜਾ ਚਿੱਟਾ ਇਦੋਂ ਜ਼ਿਆਦਾ ਖਤਰਨਾਕ ਹੈ, ਜਿਹੜਾ ਹਰ ਚੌਰਾਹੇ ਤੇ ਅੱਜ ਰਾਵਣ ਖੜਿਆ, ਹਰ ਚੌਰਾਹੇ ਤੇ ਅੱਜ ਰਾਵਣ ਖੜਿਆ। ਤੇ ਰਾਵਣ ਨੂੰ ਅੱਜ ਮਾਰਨ ਦੀ ਲੋੜ ਨਹੀਂ, ਚਿੱਟੇ ਨੂੰ ਮਾਰਨ ਦੀ ਲੋੜ ਹੈ। ਤੇ ਅਸੀਂ ਇਹ ਪਰੰਪਰਾ ਨੂੰ ਨਿਭਾਉਂਦੇ ਹੋਏ ਅੱਗੇ ਕਰ ਰਹੇ ਹਾਂ। ਚਾਰ ਬੁੱਤ ਇੱਥੇ ਬਣਾਏ ਆ, ਦੋ ਬੁੱਤ ਇੱਕ ਰਾਵਣ ਕੁੰਭਕਰਨ ਦਾ, ਤੀਜਾ ਬੁੱਤ ਦਾ ਜਿਹੜਾ ਨਾਮ ਦੱਸੂਗਾ ਉਹਨੂੰ 5100 ਰੁਪਏ ਇਨਾਮ ਦਿੱਤਾ ਜਾਊਗਾ ਤੇ ਚੌਥਾ ਬੁੱਤ ਚਿੱਟੇ ਦਾ। ਜਿਹੜੀ ਇਸ ਗਰਾਊਂਡ ਦੇ ਅੰਦਰ ਆਤਿਸ਼ਬਾਜ਼ੀ ਚੱਲੂਗੀ, ਉਹ ਦੇਖੋਗੇ ਤੁਸੀਂ 1.25 ਘੰਟੇ ਦੇ ਲਈ ਇਸ ਗਰਾਊਂਡ ਦੇ ਅੰਦਰ ਐ ਜਗਮਗ ਹੋਊਗੀ ਤੇ ਬਠਿੰਡੇ ਦੇ ਕਿਸੇ ਵੀ ਖੁੰਝੇ ਦੇ ਉਚਾਈ 'ਚ ਖੜ ਕੇ, 30 ਕਿਲੋਮੀਟਰ ਏਰੀਏ 'ਚ ਖੜ ਕੇ ਇਸ ਏਰੀਏ ਦੇ ਅੰਦਰ ਦੇਖ ਸਕਦੇ ਹੋ ਕਿ ਕਦੇ ਲਾਲ, ਨੀਲਾ, ਪੀਲਾ, ਸੰਤਰੀ ਹੈ, ਇਹ ਰੰਗ ਹੈ ਜਿਹੜਾ ਆਸਮਾਨ ਇੱਥੋਂ ਬਦਲੀ ਜਾਊਗਾ ਤੇ ਦੋ ਵਾਰੀ ਸਾਡੇ ਹਿੰਦੁਸਤਾਨ ਦਾ ਜਿਹੜਾ ਫਲਾਈਂਗ ਹੈ ਆਸਮਾਨ ਦੇ ਅੰਦਰ ਨਜ਼ਰ ਆਊਗਾ ਝੰਡਾ ਜਿਹੜਾ ਹਿੰਦੁਸਤਾਨ ਪੇਂਟਿੰਗ ਕਰਤੀ, ਉਹ ਅੱਡ ਵਾਲਾ ਸਿਸਟਮ ਬਣਾਤਾ ਵੀ। ਮੈਂ ਮੁੱਛਾਂ ਸੀਗੀਆਂ ਪਹਿਲਾਂ ਕਾਗਜ਼ ਨਾਲ ਐਂ ਲਾ ਦਿੰਦੇ ਸੀ, ਹੁਣ ਆਹ ਦੇਖੋ ਐਂ ਲੱਗਦਾ ਵੀ ਵਿਸ਼ਾਲ ਮੁੱਛਾਂ ਖੜੀਆਂ।
ਕਿੰਨੇ ਪੁਤਲੇ ਟੋਟਲ?
ਚਾਰ।
ਰਾਵਣ, ਕੁੰਭਕਰਨ, ਮੇਘਨਾਥ ਤੇ
ਦੋ ਪੁਤਲੇ ਤਾਂ ਰਾਵਣ ਤੇ ਕੁੰਭਕਰਨ ਦੇ ਆ, ਬਾਕੀ ਦੋਵਾਂ ਤੇ ਨਾਮ ਰੱਖਿਆ ਹੋਇਆ। ਇੱਕ ਬਹੁਤ ਜ਼ਬਰਦਸਤ ਸਿਸਟਮ ਬਣਾਇਆ, ਉਹ ਤੁਹਾਨੂੰ ਬਾਅਦ ਚ ਦੱਸਾਂਗੇ ਜਦੋਂ ਕੁਛ।
ਆ ਵੀ ਮਾੜਾ ਜਿਹਾ ਇੱਧਰੋਂ ਵੀ ਦਿਖਾ ਦਿਓ।
ਪਹਿਲਾਂ ਨਾਲੋਂ ਕੀ ਫਰਕ ਹੈ ਇਸ ਬੁੱਤਾਂ ਦੇ ਵਿੱਚ?
ਬੁੱਤਾਂ 'ਚ ਤਾਂ ਹੈਗਾ ਹੀ ਹੈ, ਬੁੱਤਾਂ ਹੀ ਆ ਹੁਣ ਸਾਰਾ ਸਿਸਟਮ ਹੀ ਬਦਲਿਆ ਹੋਇਆ।